ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਟਾਈਮ ਹੋ ਗਿਆ 3:30 ਵਜੇ ਦਾ ਤੇ ਆਪਾਂ ਚੱਲਦੇ ਹਾਂ ਪਸ਼ੂਆਂ ਦੇ ਵਿੱਚ। ਪਸ਼ੂਆਂ ਨੂੰ ਪਾਉਣੇ ਆ ਦੁਪਹਿਰ ਦੇ ਪੱਠੇ, ਕਿਉਂਕਿ ਮੈਂ ਅੱਗੇ ਗਈ ਸੀ ਪੱਠੇ ਪਾਉਣ, ਉਹ ਬੈਠੇ ਸੀਗੇ ਹਜੇ। ਮੈਂ ਕਿਹਾ ਚੱਲ ਫੇਰ ਠਹਿਰ ਕੇ ਆਉਣੀ ਆ, ਮੈਨੂੰ ਲੱਗਦਾ ਬੈਠੇ ਹਜੇ ਵੀ ਆ। ਚਲੋ ਜੀ, ਆਪਾਂ ਚੱਲਦੇ ਹਾਂ ਪਸ਼ੂਆਂ ਦੇ ਵਿੱਚ, ਤੁਹਾਨੂੰ ਦਿਖਾਉਣੇ ਆ ਕਿਸ ਤਰ੍ਹਾਂ ਦਾ ਮਾਹੌਲ ਆ ਪਸ਼ੂਆਂ ਦੇ ਵਿੱਚ। ਤੇ ਠੀਕ ਹੈ ਜੀ।
ਲਓ ਜੀ, ਆਪਾਂ ਪਹੁੰਚ ਚੁੱਕੇ ਆਂ ਪਸ਼ੂਆਂ ਦੇ ਵਿੱਚ। ਉਧਰ ਕੋਈ ਆ ਗਿਆ ਸੀ, 10 ਮਿੰਟ ਉੱਥੇ ਬਹਿ ਗਈ ਮੈਂ ਤੇ ਇਹ ਉੱਠ ਖੜੀਆਂ। ਤੇ ਹੁਣ ਆਪਾਂ ਪਾਉਣੇ ਆ ਪੱਠੇ, ਗੋਹਾ ਵਗੈਰਾ ਹਟਾਉਣੇ ਆ। ਸਭ ਤੋਂ ਪਹਿਲਾਂ ਬਾਹਰ ਕੱਢ ਕੇ ਇਹਨਾਂ ਨੂੰ ਨਵ੍ਹਾਉਣੇ ਆ ਜੀ, ਉਸ ਤੋਂ ਬਾਅਦ ਪਾਵਾਂਗੇ ਪੱਠੇ। ਠੀਕ ਹੈ ਜੀ। ਲਓ ਜੀ, ਆਪਾਂ ਖੋਲ੍ਹੇ ਪਸ਼ੂ ਤੇ ਆਪਾਂ ਲੱਗਦੇ ਆਂ ਨਵ੍ਹਾਉਣ। ਖੇਲ ਸਾਫ਼ ਕਰਨੀ ਆ ਆਪਾਂ ਤੇ ਆਪਾਂ ਨਾ ਇਸ ਤਰ੍ਹਾਂ ਹੀ ਨਵ੍ਹਾ ਦੇਣਾ ਬਿਨਾਂ ਪੈਪ ਤੋਂ ਹੀ ਅੱਜ ਪਸ਼ੂਆਂ ਨੂੰ, ਤਾਂ ਕਿ ਪਾਣੀ ਜਿਹੜਾ ਵੇਸਟ ਨਹੀਂ ਜਾਂਦਾ, ਨਾਲੇ ਖੇਲ ਖਾਲੀ ਹੋ ਜੂ, ਨਾਲੇ ਹੋ ਜੂ ਪਸ਼ੂਆਂ ਦੀ ਸਫਾਈ। ਪਸ਼ੂ ਨਵ੍ਹਾਏ ਜਾਣਗੇ, ਕਿਉਂਕਿ ਸਵੇਰ ਵੇਲੇ ਨਵ੍ਹਾਏ ਸੀਗੇ। ਤੇ ਉਹ ਤਾਂ ਗੋਹਾ ਹਟਾਉਂਦੇ ਰਹੀਦਾ, ਫੇਰ ਵੀ ਪਸ਼ੂ ਤਾਂ ਪਸ਼ੂ ਹੀ ਆ, ਲਿਬੜ ਜਾਂਦਾ। ਠੀਕ ਹੈ ਜੀ। ਤੁਹਾਨੂੰ ਮੇਰੀ ਵੀਡੀਓ ਜਾਂ ਬਲੌਗ ਕਿਸ ਤਰ੍ਹਾਂ ਦੇ ਲੱਗਦੇ ਨੇ, ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ। ਕਿਉਂਕਿ ਹੁਣ ਨਵ੍ਹਾਉਣ ਦਾ ਇੱਕ ਹੁੰਦਾ ਮੈਨੂੰ, ਸ਼ਾਮ ਨੂੰ ਧਾਰਾਂ ਚੋਣੀਆਂ ਤੇ ਹਵਾਨੇ ਹਵੂਨੇ ਨੂੰ ਗੋਹਾ ਨਾ ਲੱਗਾ ਹੋਵੇ, ਫਿਰ ਪਸ਼ੂ ਵਿੱਚ ਪਾਉਂਦਾ ਗੋਹਾ ਜਦੋਂ ਧਾਰ ਚੋਈਦੀ, ਆਪਾਂ ਥੋੜ੍ਹਾ ਥੋੜ੍ਹਾ ਨਵ੍ਹਾ ਦਾਂਗੇ। ਮਜ਼ੇ ਨਾਲ ਪਾਣੀ ਪੀਊਗੀ ਹੁਣ, ਕਹੂਗੀ ਖੜੀ ਰਹਿ ਤੂੰ।
ਆ ਜਾ।
ਲਓ ਜੀ, ਆਪਾਂ ਪਹਿਲਾਂ ਪਾ ਲਈਏ ਪੱਠੇ, ਪਸ਼ੂ ਨਵਾ ਪਿਆ ਕੇ ਬੰਨ੍ਹਤੇ ਆ ਤੇ ਬਾਅਦ ਚ ਆਪਾਂ ਕਰਾਂਗੇ ਖੇਲ ਦੀ ਸਫਾਈ। ਤੇ ਇੱਧਰ ਆਪਾਂ ਗੱਲ ਕਰਦੇ ਹਾਂ ਜੀ ਆਪਣੀ ਆਹ ਵਾਲੀ ਝੋਟੀ ਵਿਕਾਊ ਗਾ ਇਹ, ਤੇ ਇਹਦੇ ਹੈਗੇ ਆ 12 ਦਸ, ਇਹ ਬਣੀ ਸੀ 12 ਦਸੰਬਰ ਨੂੰ, ਇਹਦੇ 12 ਅਕਤੂਬਰ ਨੂੰ ਦਿਨ ਪੂਰੇ ਆ ਜੀ। ਤੇ ਥੋੜਾ ਥੋੜਾ ਲਾਉਣ ਲੱਗੀ ਆ ਹਜੇ। ਆਪਾਂ ਉਹ ਕਾਰਗਲ ਦੀ ਫੀਡ ਇਹਨੂੰ ਸਟਾਰਟ ਕਰਨੀ। ਜੇ ਕਿਸੇ ਮੇਰੇ ਵੀਰ ਭੈਣ ਨੂੰ ਚਾਹੀਦੀ ਹੋਵੇ ਤਾਂ ਆਪਾਂ ਡਿਟੇਲ ਨਾਲ ਵੀਡੀਓ ਪਾ ਕੇ ਦੇ ਦਾਂਗੇ ਤੁਹਾਨੂੰ। ਦੇਖ ਸਕਦੇ ਆ ਜੀ ਤੁਸੀਂ ਮੂੰਹ ਮੱਥੇ ਦੀ, ਸਿੰਗ ਕੁੰਡੇ ਆ, ਪੂਛ ਲੰਬੀ ਆ, ਵਧੀਆ ਕਾਲੇ ਰੰਗ ਦੀ ਆ। ਠੀਕ ਹੈ ਜੀ। ਲਓ ਜੀ, ਚੈੱਕ ਕਰ ਲਓ ਦੁਬਾਰਾ। ਹਜੇ ਆਪਾਂ ਪੱਠੇ ਡੱਕੇ ਪਾਉਣੇ ਆ, ਤੁਹਾਨੂੰ ਆਪਾਂ ਝੋਟੀ ਤੇ ਨਿਗਾਹ ਮਰਾ ਦਈਏ ਜੇ ਕਿਸੇ ਵੀਰ ਭੈਣ ਨੇ ਲੈਣੀ ਹੋਵੇ। ਪਹਿਲਣ ਆ ਇਹ, ਤੇ ਇਹ ਸਾਉਣ ਦੇ ਵਿੱਚ ਹੋ ਗਈ ਸੀ 3 ਸਾਲਾਂ ਦੀ, ਤੇ ਜਾਣੀ ਕਿ ਇਹਨੂੰ 3 ਸਾਲਾਂ ਤੋਂ ਉੱਪਰ ਦੀ ਸੂ ਪਊਗੀ ਹਜੇ। ਜਾਣੀ ਕਿ ਅੱਜ ਤਰੀਕ ਹੈਗੀ ਆ 17, ਤੇ ਇਹ 17 ਤਰੀਕ ਨੂੰ ਇਹਦਾ ਮਹੀਨਾ ਜਾਣੀ ਕਿ ਪੂਰਾ ਪਿਆ ਸੂਣ 'ਚ, 5-7 ਦਿਨ ਪਸ਼ੂ ਉੱਤੇ ਵੀ ਲੈ ਜਾਂਦਾ ਹੁੰਦਾ। 12 ਤਰੀਕ ਨੂੰ ਇਹਦੇ ਦਿਨ ਪੂਰੇ ਆ। ਜੇ ਕਿਸੇ ਵੀਰ ਭੈਣ ਨੂੰ ਚਾਹੀਦੀ ਹੋਈ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਚਲੋ ਜੀ, ਠੀਕ ਆ ਜੀ, ਆਪਾਂ ਇਹਦੀ ਡਿਟੇਲ ਆਪਾਂ ਦੇ ਦਾਂਗੇ ਤੁਹਾਨੂੰ। ਇੱਧਰ ਆਪਾਂ ਅੱਜ ਅੰਦਰ ਬੰਨ੍ਹਤੀ ਮੈਂ, ਹਵਾਨੇ ਤੇ ਵੀ ਨਿਗਾਹ ਮਰਾ ਦਿੰਨੀ ਤੁਹਾਨੂੰ। ਠੀਕ ਆ ਜੀ, ਜੇ ਤੁਹਾਨੂੰ ਮੇਰੀ ਵੀਡੀਓ ਜਾਂ ਬਲੌਗ ਵਧੀਆ ਲੱਗਦਾ ਹੋਵੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਦੇ ਨਾਲ ਨਾਲ ਜੀ ਸਭ ਤੋਂ ਪਹਿਲਾਂ ਜਦੋਂ ਤੁਸੀਂ ਵੀਡੀਓ ਸਟਾਰਟਿੰਗ ਵੇਖਦੇ ਆ, ਲਾਈਕ ਕਰੋਗੇ ਤਾਂ ਤੁਹਾਨੂੰ ਹਾਈਪ ਵਾਲਾ ਆਪਸ਼ਨ ਮਿਲ ਜੂਗਾ, ਤੇ ਹਾਈਪ ਡਨ ਜ਼ਰੂਰ ਕਰ ਦਿਆ ਕਰੋ, ਇਹ ਇੱਕ ਰਿਕਵੈਸਟ ਹੈ ਜੀ। ਤੇ ਧੰਨਵਾਦ ਜੀ ਸਾਰਿਆਂ ਦਾ, ਸ਼ੇਅਰ ਵੀ ਕਰ ਦਿਆ ਕਰੋ ਵੀਡੀਓ ਨੂੰ। ਓਕੇ ਬਾਏ ਜੀ, ਮਿਲਦੇ ਆ ਕਿਸੇ ਹੋਰ ਵੀਡੀਓ ਜਾਂ ਬਲੌਗ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ, ਓਕੇ ਬਾਏ। ਆਪਾਂ ਪਾ ਲਈਏ ਪੱਠੇ ਕਿਉਂਕਿ ਕਵੇਲਾ ਹੋ ਚੁੱਕਿਆ, ਕੰਮ ਵਿੱਚੋਂ ਕੰਮ ਕਰਦੀ ਨੂੰ ਬਹੁਤ ਬੋਰ ਹੋ ਜਾਂਦੇ ਆ। ਓਕੇ ਜੀ।